ਦੋਸਤੋ, ਡਾਕਟਰਾਂ ਨੂੰ ਅਸੀਂ ਰੱਬ ਮੰਨਦੇ ਹਾਂ ਤੇ ਟੀਚਰਾਂ ਨੂੰ ਨੇਸ਼ਨ ਬਿਲਡਰ, ਇਸ ਸਮਾਜ ਦੀ ਨੀਂਹ ਰੱਖਣ ਵਾਲੇ। ਪਰ ਜੇਕਰ ਇਹੀ ਘਟੀਆ ਹਰਕਤਾਂ ਤੇ ਉਤਰ ਆਉਣਗੇ ਤਾਂ ਦੱਸੋ ਭਲਾ ਇਸ ਸਮਾਜ ਦਾ ਕੀ ਬਣੇਗਾ? ਭਾਵੇਂ ਕਿ ਸਾਰੇ ਮਾੜੇ ਨਹੀਂ ਹੁੰਦੇ, ਪਰ ਜਿੰਨੇ ਕੁ ਹੈਗੇ ਆ ਓਨਿਆਂ ਕੁ ਦੀ ਗੱਲ ਤਾਂ ਕਰਨੀ ਬਣਦੀ ਆ। ਆ ਹੁਣ ਤਾਜ਼ੀਆਂ ਚਾਰ ਘਟਨਾਵਾਂ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਦੋ ਡਾਕਟਰਾਂ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਦੋ ਟੀਚਰਾਂ ਦੇ ਨਾਲ ਜੁੜੀਆਂ ਹੋਈਆਂ। ਪਹਿਲੀਆਂ ਦੋ ਘਟਨਾਵਾਂ ਡਾਕਟਰਾਂ ਦੇ ਨਾਲ ਜਿਹੜੀਆਂ ਸੰਬੰਧਿਤ ਨੇ। ਪਹਿਲਾਂ ਤਾਂ ਇੱਕ ਘਟਨਾ ਮੇਰਠ ਤੋਂ ਸਾਹਮਣੇ ਆ ਰਹੀ ਹੈ ਤੇ ਦੂਸਰੀ ਘਟਨਾ ਪੰਜਾਬ ਤੋਂ। ਪਹਿਲੀ ਜਿਹੜੀ ਘਟਨਾ ਮੇਰਠ ਤੋਂ ਸਾਹਮਣੇ ਆ ਰਹੀ ਆ, ਉਹ ਇਹ ਆ ਕਿ ਇੱਕ ਔਰਤ ਆਪਣੇ ਬੱਚੇ ਨੂੰ ਲੈ ਕੇ ਹਸਪੀਟਲ ਜਾਂਦੀ ਆ, ਕਿਉਂਕਿ ਉਹਦੇ ਬੱਚੇ ਨੇ ਖੇਡਦੇ ਹੋਏ ਅੱਖ ਦੇ ਉੱਪਰ ਕੋਈ ਸੱਟ ਮਰਵਾ ਲਈ ਸੀ। ਤਾਂ ਜਦੋਂ ਉਹ ਔਰਤ ਆਪਣੇ ਬੱਚੇ ਨੂੰ ਹਸਪੀਟਲ ਦੇ ਅੰਦਰ ਲੈ ਕੇ ਜਾਂਦੀ ਆ, ਤਾਂ ਉੱਥੇ ਡਾਕਟਰ ਉਸ ਬੱਚੇ ਦੇ ਜ਼ਖਮ ਦੇ ਉੱਪਰ ਫੈਵੀਕਵਿਕ ਲਾ ਦਿੰਦਾ, ਫੈਵੀਕਵਿਕ ਦੇ ਨਾਲ ਉਸ ਬੱਚੇ ਦੇ ਜ਼ਖਮ ਨੂੰ ਜੋੜ ਦਿੰਦਾ। ਜਦੋਂ ਮਾਂ ਕਹਿੰਦੀ ਆ ਕਿ ਇਹਦੇ ਨਾਲ ਕੋਈ ਮੇਰੇ ਬੱਚੇ ਨੂੰ ਪ੍ਰੋਬਲਮ ਤਾਂ ਨਹੀਂ ਆਊਗੀ, ਤਾਂ ਡਾਕਟਰ ਕਹਿੰਦਾ ਨਹੀਂ, ਅਸੀਂ ਤਾਂ ਆਪਦੇ ਘਰ ਆਪਦੇ ਬੱਚਿਆਂ ਦੇ ਵੀ ਇਹ ਫੈਵੀਕਵਿਕ ਜ਼ਖਮਾਂ ਨੂੰ ਲਾ ਦਿੰਨੇ ਆ, ਇਸ ਫੈਵੀਕਵਿਕ ਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਜਿਵੇਂ ਜਿਵੇਂ ਉਹ ਫੈਵੀਕਵਿਕ ਬੱਚੇ ਦੀ ਅੱਖ ਦੇ ਕੋਲ ਸੁੱਕ ਰਹੀ ਸੀ, ਤਾਂ ਬੱਚਾ ਬੱਚੇ ਦੇ ਦਰਦ ਹੋਣ ਲੱਗਿਆ, ਉਹ ਰੋਣ ਲੱਗਿਆ, ਤਾਂ ਮਾਂ-ਬਾਪ ਹੋਰ ਹਸਪੀਟਲ ਦੇ ਵਿੱਚ ਲੈ ਕੇ ਗਏ। ਫਿਰ ਉੱਥੇ ਡਾਕਟਰਾਂ ਨੇ ਉਸ ਫੈਵੀਕਵਿਕ ਨੂੰ ਸਾਫ਼ ਕਰਕੇ ਉਸ ਬੱਚੇ ਦੀ ਦੁਬਾਰਾ ਮਲਮ ਪੱਟੀ ਕੀਤੀ ਤੇ ਬੱਚਾ ਥੋੜਾ ਦਰਦ ਤੋਂ ਬੱਚੇ ਨੂੰ ਰਾਹਤ ਮਿਲੀ। ਤਾਂ ਇਹ ਮਾਂ-ਬਾਪ ਨੇ ਇਹ ਪੂਰੀ ਘਟਨਾ ਜਿਹੜੀ ਮੀਡੀਆ ਦੇ ਵਿੱਚ ਦੱਸੀ, ਇਹ ਡਾਕਟਰ ਦੀ ਸ਼ਿਕਾਇਤ ਦਰਜ ਕਰਵਾਈ। ਦੂਸਰੀ ਘਟਨਾ ਦੂਸਰੀ ਘਟਨਾ ਸਾਡੇ ਪੰਜਾਬ ਦੇ ਨਾਲ ਜੁੜੀ ਹੋਈ। ਦੂਸਰੀ ਘਟਨਾ ਪਿਛਲੇ ਦਿਨੀ ਵਾਪਰੀ ਆ, ਮੁੱਲਾਪੁਰ ਦਾਖਾ ਤੋਂ ਇਹ ਘਟਨਾ ਸਾਹਮਣੇ ਆਈ ਆ। ਮੁੱਲਾਪੁਰ ਦਾਖਾ ਦਾ ਇੱਕ ਹਸਪੀਟਲ, ਪ੍ਰਾਈਵੇਟ ਹਸਪੀਟਲ ਦੇ ਇੱਕ ਡਾਕਟਰ ਨੇ, ਜੋ ਹੈਲਪਰ ਡਾਕਟਰ ਰੱਖਿਆ ਹੋਇਆ ਸੀ, ਉਹਨੇ ਇੱਕ ਵਿਅਕਤੀ ਜਿਹਦਾ ਨਾਂ ਕਰਨੈਲ ਸਿੰਘ ਦੱਸਿਆ ਜਾ ਰਿਹਾ, ਉਹਨੂੰ ਇੱਕ ਇੰਜੈਕਸ਼ਨ ਲਗਾਇਆ। ਤਾਂ ਘਰਦਿਆਂ ਦਾ ਦੋਸ਼ ਆ ਕਿ ਉਹ ਵਿਅਕਤੀ ਜਿਹੜਾ ਉਹ ਡਾਕਟਰ ਸੀ, ਹੈਲਪਰ ਰੱਖਿਆ ਹੋਇਆ ਸੀ ਹਸਪੀਟਲ ਦੇ ਅੰਦਰ, ਉਹਨੇ ਗਲਤ ਟੀਕਾ ਸਾਡੇ ਪੇਸ਼ੈਂਟ ਨੂੰ ਲਗਾ ਦਿੱਤਾ ਗੁੱਸੇ ਦੇ ਵਿੱਚ, ਜਿਹਦੇ ਕਰਕੇ ਸਾਡੇ ਬੰਦੇ ਦੀ ਮੌਤ ਹੋ ਗਈ। ਇਹ ਪਰਿਵਾਰਕ ਮੈਂਬਰ ਦੋਸ਼ ਲਗਾ ਰਹੇ ਨੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਜਿਹੜਾ ਉਹ ਡਾਕਟਰ ਮੁੰਡਾ ਸੀ, ਉਹਦੀ ਸਾਡੇ ਕਿਸੇ ਕਾਰਨ ਕਰਕੇ ਸਾਡੇ ਜਿਹੜਾ ਕਰਨੈਲ ਸਿੰਘ ਆ ਉਹਦੇ ਸੈੱਲ ਘਟੇ ਹੋਏ ਸੀ, ਅਸੀਂ ਹਸਪੀਟਲ ਦੇ ਅੰਦਰ ਉਹਨੂੰ ਐਡਮਿਟ ਕਰਵਾਇਆ ਸੀ, ਕਿਸੇ ਕਾਰਨ ਕਰਕੇ ਦੋਹਾਂ ਧਿਰਾਂ ਵਿੱਚ ਕਹਾ ਸੁਣੀ ਹੋ ਗਈ ਤੇ ਗੁੱਸੇ ਦੇ ਵਿੱਚ ਆ ਕੇ ਉਸ ਲੜਕੇ ਨੇ ਸਾਡੇ ਜਿਹੜਾ ਘਰ ਦਾ ਮੈਂਬਰ ਸੀ, ਫੈਮਿਲੀ ਮੈਂਬਰ ਸੀ, ਉਹਨੂੰ ਗਲਤ ਟੀਕਾ ਲਗਵਾ ਦਿੱਤਾ, ਜਿਹਦੇ ਕਰਕੇ ਉਸ ਵਿਅਕਤੀ ਦੀ, ਕਰਨੈਲ ਸਿੰਘ ਦੀ ਮੌਤ ਹੋ ਗਈ। ਇਹ ਕਰਨੈਲ ਸਿੰਘ ਨਾਂ ਦਾ ਵਿਅਕਤੀ ਦੇਤਵਾਲ ਪਿੰਡ ਦਾ ਦੱਸਿਆ ਜਾ ਰਿਹਾ। ਇੱਕ ਵੀਡੀਓ ਜਿਹੜੀ ਮੀਡੀਆ ਦੇ ਵਿੱਚ ਆ ਮੀਡੀਆ ਦੇ ਵਿੱਚ ਆਈ ਆ, ਉਹਦੇ ਵਿੱਚ ਜਿਹੜਾ ਉਹ ਡਾਕਟਰ ਆ, ਹੈਲਪਰ ਡਾਕਟਰ ਆ, ਉਹ ਮਾਫੀ ਮੰਗਦਾ ਦਿਖਾਈ ਦਿੰਦਾ। ਉਹਦਾ ਕਹਿਣਾ ਕਿ ਮੈਨੂੰ ਮਾਫੀ ਦਿੱਤੀ ਜਾਵੇ, ਪਰ ਉਧਰ ਦੂਸਰੇ ਪਾਸੇ ਇੱਕ ਵਿਅਕਤੀ ਦੀ ਜਾਨ ਗਈ ਆ। ਇੰਨਾ ਕਹਿ ਕੇ ਤਾਂ ਖਹਿੜਾ ਨਹੀਂ ਛੁੱਟਣਾ, ਜੇਕਰ ਇਨਵੈਸਟੀਗੇਸ਼ਨ ਦੇ ਵਿੱਚ ਵਾਕਈ ਹੀ ਉਹ ਡਾਕਟਰ ਗਲਤ ਪਾਇਆ ਜਾਂਦਾ। ਫਿਲਹਾਲ ਤਾਂ ਇਹ ਮਾਮਲਾ ਪੁਲਿਸ ਦੀ ਇਨਵੈਸਟੀਗੇਸ਼ਨ ਦਾ, ਕਿਉਂਕਿ ਘਰ ਦੇ ਦੋਸ਼ ਲਾ ਰਹੇ ਆ ਕਿ ਡਾਕਟਰ ਨੇ ਗਲਤ ਇੰਜੈਕਸ਼ਨ ਲਾਇਆ, ਇਸ ਕਰਕੇ ਸਾਡੇ ਵਿਅਕਤੀ ਦੀ ਮੌਤ ਹੋਈ। ਬਾਕੀ ਤਾਂ ਸਾਰਾ ਕੁਝ ਇਹ ਪੂਰਾ ਮਾਮਲਾ ਜਿਹੜਾ ਹੈਗਾ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਹੀ ਸਾਹਮਣੇ ਆਊਗਾ ਕਿ ਇਹ ਦੋਸ਼ ਸੱਚੇ ਨੇ ਜਾਂ ਇਹ ਉਸ ਡਾਕਟਰ ਦੇ ਉੱਪਰ ਗਲਤ ਦੋਸ਼ ਲਗਾਏ ਜਾ ਰਹੇ ਆ, ਕਿਉਂਕਿ ਘਰਦਿਆਂ ਦਾ ਕਹਿਣਾ ਕਿ ਸਾਡੇ ਵਿਅਕਤੀ ਕਰਨੈਲ ਸਿੰਘ ਦੀ ਤਬੀਅਤ ਵਿੱਚ ਸੁਧਾਰ ਆ ਰਿਹਾ ਸੀ ਤੇ ਅਚਾਨਕ ਉਸ ਦਿਨ ਇੰਜੈਕਸ਼ਨ ਤੋਂ ਬਾਅਦ ਉਹਦੀ ਤਬੀਅਤ ਵਿਗੜ ਗਈ। ਇਹ ਮਾਮਲੇ ਦੀ ਕੀ ਸੱਚਾਈ ਹੈ, ਕੀ ਨਹੀਂ, ਇਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੂਗਾ। ਪਰ ਅਜਿਹੀਆਂ ਕਿੰਨੀਆਂ ਹੀ ਘਟਨਾਵਾਂ ਹਰ ਰੋਜ਼ ਸਾਡੇ ਸਮਾਜ ਦੇ ਵਿੱਚੋਂ ਸਾਹਮਣੇ ਆਉਂਦੀਆਂ ਨੇ ਕਿ ਲੋਕ ਵੱਖ-ਵੱਖ ਹਸਪੀਟਲਾਂ ਦੇ ਉੱਪਰ, ਡਾਕਟਰਾਂ ਦੇ ਉੱਪਰ ਇਲਜ਼ਾਮ ਲਾਉਂਦੇ ਨਜ਼ਰ ਆਉਂਦੇ ਨੇ ਕਿ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਸਾਡੇ ਘਰ ਦਾ ਜੀਅ ਤੁਰ ਗਿਆ, ਉਹਦੀ ਮੌਤ ਹੋ ਗਈ। ਕਿਉਂਕਿ ਇਹ ਸਭ ਚੀਜ਼ਾਂ ਕਿਸੇ ਸਮਾਜ ਦੇ, ਕਿਸੇ ਦੇਸ਼ ਦੇ ਰਾਜਨੀਤਿਕ ਸਿਸਟਮ ਦੇ ਨਾਲ, ਸਮਾਜਿਕ ਪ੍ਰਬੰਧ ਦੇ ਨਾਲ ਜੁੜੀਆਂ ਹੁੰਦੀਆਂ ਨੇ। ਤਾਂ ਜਿੰਨਾ ਟਾਈਮ ਸਾਡੇ ਇਸ ਸਮਾਜਿਕ ਪ੍ਰਬੰਧ ਦੇ ਵਿੱਚ, ਰਾਜਨੀਤਿਕ ਸਿਸਟਮ ਦੇ ਵਿੱਚ ਇਹ ਪੂੰਜੀਵਾਦੀ ਜਿਹੜਾ ਨਜ਼ਰੀਆ ਸਾਡੇ ਸਮਾਜ ਦਾ, ਇਹਦੇ ਵਿੱਚ ਸੁਧਾਰ ਨਹੀਂ ਆਉਂਦਾ, ਓਨਾ ਟਾਈਮ ਜਿਹੜੀਆਂ ਇਹ ਘਟਨਾਵਾਂ ਵਾਪਰਦੀਆਂ ਹੀ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਅਗਲੀਆਂ ਦੋ ਘਟਨਾਵਾਂ ਤੇ। ਇਹ ਦੋਨੇ ਹੀ ਘਟਨਾਵਾਂ ਅਧਿਆਪਕਾਂ ਦੇ ਨਾਲ, ਟੀਚਰਾਂ ਦੇ ਨਾਲ ਜੁੜੀਆਂ ਹੋਈਆਂ ਨੇ। ਪਹਿਲੀ ਘਟਨਾ ਮੱਧ ਪ੍ਰਦੇਸ਼ ਦੇ ਰੀਵਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਗਿਆਰ੍ਹਵੀਂ ਚ ਪੜ੍ਹਦੀ ਬੱਚੀ ਨੇ ਸੁਸਾਈਡ ਕਰ ਲਈ ਆ, ਖੁਦਕੁਸ਼ੀ ਕਰ ਲਈ ਆ, ਤੇ ਉਸ ਬੱਚੀ ਦੇ ਮੋਬਾਈਲ ਫੋਨ ਦੇ ਵਿੱਚੋਂ ਇੱਕ ਨੋਟ ਮਿਲਿਆ, ਸੁਸਾਈਡ ਨੋਟ ਮਿਲਿਆ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਉਸ ਬੱਚੀ ਨੇ ਹੋਰ ਗੱਲਾਂ ਦੇ ਨਾਲ-ਨਾਲ ਆਪਣੇ ਟੀਚਰ ਦੇ ਉੱਪਰ ਦੋਸ਼ ਲਗਾਏ ਨੇ ਕਿ ਇਸ ਟੀਚਰ ਵੱਲੋਂ ਮੈਨੂੰ ਪਰੇਸ਼ਾਨ ਕੀਤਾ ਜਾਂਦਾ ਸੀ, ਮੈਨੂੰ ਕੁੱਟਿਆ ਜਾਂਦਾ ਸੀ ਤੇ ਨਾਲ ਹੀ ਮੇਰੇ ਹੱਥ ਫੜ ਕੇ ਕਿਹਾ ਜਾਂਦਾ ਸੀ ਕਿ ਦੇਖ, ਹੱਥ ਠੰਡੇ ਲੱਗਦੇ ਨੇ। ਕਹਿੰਦੀ ਅਜੀਬ ਤਰ੍ਹਾਂ ਦੀਆਂ ਹਰਕਤਾਂ ਸੀ। ਜਿਹੜੇ ਉਸ ਬੱਚੀ ਦੇ ਮਾਪੇ ਨੇ, ਉਹ ਕਾਫੀ ਗੁੱਸੇ ਦੇ ਵਿੱਚ ਨੇ, ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਟੀਚਰ ਵੱਲੋਂ ਸਾਡੀ ਬੱਚੀ ਨਾਲ ਗਲਤ ਬਿਹੇਵੀਅਰ ਕੀਤਾ ਜਾਂਦਾ ਸੀ, ਕਿਉਂਕਿ ਸਾਡੇ ਘਰ ਦੇ ਵਿੱਚ ਸਾਡੀ ਜਿਹੜੀ ਬੱਚੀ ਸੀ ਉਹ ਬਹੁਤ ਲਾਡਲੀ ਸੀ, ਇਸ ਕਰਕੇ ਅਸੀਂ ਬਹੁਤ ਲਾਡਾਂ ਪਿਆਰਾਂ ਦੇ ਨਾਲ ਆਪਣੀ ਧੀ ਨੂੰ ਪਾਲਿਆ ਸੀ, ਜਿਹਦੇ ਕਰਕੇ ਘਰੋਂ ਉਸ ਬੱਚੀ ਨੂੰ ਕੋਈ ਪਰੇਸ਼ਾਨੀ ਨਹੀਂ ਸੀ।
ਤਾਂ ਸਾਡੇ ਸਾਡੀ ਬੱਚੀ ਨੂੰ ਉਸ ਅਧਿਆਪਕ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਇਸੇ ਕਰਕੇ ਬੱਚੀ ਨੇ ਖੁਦਕੁਸ਼ੀ ਕੀਤੀ ਆ। ਫਿਲਹਾਲ ਇਸ ਮਾਮਲੇ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਪੁਲਿਸ ਦਾ ਕਹਿਣਾ ਕਿ ਇਨਵੈਸਟੀਗੇਸ਼ਨ ਦੇ ਵਿੱਚ ਕੀ ਉਹ ਵਾਕਈ ਹੀ ਜਿਹੜੇ ਅਧਿਆਪਕ ਦੇ ਉੱਪਰ ਦੋਸ਼ ਲੱਗ ਰਹੇ ਨੇ, ਉਹ ਦੋਸ਼ੀ ਪਾਇਆ ਜਾਂਦਾ। ਜੇਕਰ ਉਹ ਦੋਸ਼ੀ ਪਾਇਆ ਜਾਂਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਏਗੀ। ਜੇਕਰ ਇਹ ਮਾਮਲੇ ਦੀ ਪੁਸ਼ਟੀ ਨਹੀਂ ਹੁੰਦੀ ਤਾਂ ਫਿਰ ਦੇਖਿਆ ਜਾਏਗਾ ਕਿ ਇਸ ਬੱਚੀ ਨੇ ਆਖਰ ਖੁਦਕੁਸ਼ੀ ਕਿਉਂ ਕੀਤੀ। ਤਾਂ ਜਿਹੜੀ ਅਗਲੀ ਘਟਨਾ ਅਗਲੀ ਘਟਨਾ ਮੁੰਬਈ ਤੋਂ ਸਾਹਮਣੇ ਆ ਰਹੀ ਆ। ਮੁੰਬਈ ਦੇ ਵਿੱਚ ਇੱਕ ਸਕੂਲ ਦੇ ਅੰਦਰ ਇੱਕ ਦਿਨ ਬੱਚੇ ਕੁਝ ਲੇਟ ਹੁੰਦੇ ਨੇ ਤਾਂ ਅਧਿਆਪਕ ਵੱਲੋਂ ਉਹਨਾਂ ਬੱਚਿਆਂ ਨੂੰ ਸਜ਼ਾ ਦਿੱਤੀ ਜਾਂਦੀ ਆ। ਲਗਭਗ ਪੰਜਾਹ ਬੱਚਿਆਂ ਨੂੰ ਅਧਿਆਪਕ ਵੱਲੋਂ ਲੇਟ ਆਉਣ ਤੇ ਸਜ਼ਾ ਦਿੱਤੀ ਜਾਂਦੀ ਆ, ਜਿਨ੍ਹਾਂ ਤੋਂ ਸੌ ਸੌ ਡੰਡ ਬੈਠਕਾਂ ਮਰਵਾਈਆਂ ਜਾਂਦੀਆਂ। ਤੇ ਦੱਸਿਆ ਜਾ ਰਿਹਾ ਕਿ ਅਧਿਆਪਕ ਵੱਲੋਂ ਜਿਹੜੇ ਉਹਨਾਂ ਦੇ ਬੈਗ ਸੀ ਉਹ ਵੀ ਉਤਾਰਨ ਨਹੀਂ ਦਿੱਤੇ ਗਏ, ਉਹਨਾਂ ਬੈਗਾਂ ਸਣੇ ਹੀ ਉਹਨਾਂ ਤੋਂ ਡੰਡ ਬੈਠਕਾਂ ਲਵਾਈਆਂ ਗਈਆਂ। ਤਾਂ ਇੱਕ ਬੱਚੀ ਜਿਹਦਾ ਦੱਸਿਆ ਜਾ ਰਿਹਾ ਹੀਮੋਗਲੋਬਿਨ ਵੀ ਚਾਰ ਗ੍ਰਾਮ ਸੀ, ਉਸ ਬੱਚੀ ਵੀ ਉਹਨਾਂ ਲੇਟ ਆਏ ਬੱਚਿਆਂ ਦੇ ਵਿੱਚ ਸ਼ਾਮਲ ਸੀ, ਉਹਦੇ ਤੋਂ ਵੀ ਡੰਡ ਬੈਠਕਾਂ ਲਗਵਾਈਆਂ ਜਾਂਦੀਆਂ। ਤਾਂ ਉਹ ਬੱਚੀ ਕਿਵੇਂ ਨਾ ਕਿਵੇਂ ਆਪਣਾ ਸਕੂਲ ਦਾ ਸਮਾਂ ਤਾਂ ਕੱਟਦੀ ਆ, ਪਰ ਜਿਉਂ ਹੀ ਉਹ ਬੱਚੀ ਘਰ ਜਾਂਦੀ ਆ, ਉਹਦੇ ਪੈਰਾਂ ਦੇ ਵਿੱਚ ਦਰਦ ਹੋ ਰਿਹਾ ਸੀ। ਕਹਿ ਰਹੀ ਸੀ ਸਕੂਲ ਦੇ ਸਮੇਂ ਵੀ ਉਹਦੇ ਪੈਰਾਂ ਦੇ ਵਿੱਚ ਦਰਦ ਹੋ ਰਿਹਾ ਸੀ, ਪਰ ਉੱਥੇ ਤਾਂ ਉਹਨੂੰ ਪਹਿਲਾਂ ਹੀ ਸਜ਼ਾ ਮਿਲ ਚੁੱਕੀ ਸੀ, ਉਹਨੂੰ ਸਮਾਂ ਕੱਟਣਾ ਹੀ ਪੈਣਾ ਸੀ। ਤੇ ਫੇਰ ਬੱਚੀ ਜਦੋਂ ਆਪਣੇ ਘਰ ਜਾਂਦੀ ਆ ਤਾਂ ਉਹਦੇ ਪੈਰਾਂ ਦਾ ਦਰਦ ਕਾਫੀ ਜ਼ਿਆਦਾ ਵੱਧ ਜਾਂਦਾ, ਜਿਹਦੇ ਕਰਕੇ ਉਸ ਬੱਚੀ ਨੂੰ ਹਸਪੀਟਲ ਦੇ ਅੰਦਰ ਲਿਆ ਲਿਜਾਇਆ ਜਾਂਦਾ। ਦੱਸਿਆ ਜਾ ਰਿਹਾ ਕਿ ਬੱਚੀ ਦਾ ਦਰਦ ਰੁਕ ਨਹੀਂ ਰਿਹਾ ਸੀ ਤੇ ਬੱਚੀ ਨੂੰ ਹਸਪੀਟਲ ਦੇ ਅੰਦਰ ਹੀ ਐਡਮਿਟ ਕਰਨਾ ਪਿਆ। ਤਾਂ ਜਦੋਂ ਬੱਚੀ ਨੂੰ ਹਸਪੀਟਲ ਦੇ ਐਡ ਅੰਦਰ ਐਡਮਿਟ ਕੀਤਾ ਗਿਆ ਤਾਂ ਇਲਾਜ ਦੇ ਦਰਮਿਆਨ ਉਸ ਬੱਚੀ ਦੀ ਮੌਤ ਹੋ ਗਈ। ਤਾਂ ਘਰ ਦੇ ਬਹੁਤ ਗੁੱਸੇ ਦੇ ਵਿੱਚ ਆਏ, ਉਹਨਾਂ ਨੇ ਪੂਰਾ ਜਿਹੜਾ ਦੋਸ਼ ਆ ਉਹ ਟੀਚਰ ਦੇ ਉੱਪਰ ਲਗਾਇਆ ਕਿ ਉਸ ਜਿਹੜੇ ਲੇਡੀ ਟੀਚਰ ਨੇ ਸਾਡੀ ਬੱਚੀ ਨੂੰ ਸਜ਼ਾ ਦਿੱਤੀ ਆ, ਉਸ ਕਰਕੇ ਹੀ ਸਾਡੀ ਬੱਚੀ ਦੀ ਮੌਤ ਹੋਈ ਆ, ਕਿਉਂਕਿ ਉਹ ਦਰਦ ਨਾਲ ਤੜਫ ਰਹੀ ਸੀ। ਫਿਲਹਾਲ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕਹਿਣਾ ਕਿ ਅਸੀਂ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਡੀ ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਸੇ ਤਰ੍ਹਾਂ ਦਾ ਕੋਈ ਫੈਸਲਾ ਇਸ ਮਾਮਲੇ ਦੇ ਵਿੱਚ ਲਿਆ ਜਾਵੇਗਾ। ਐਫ ਆਈ ਆਰ ਤਾਂ ਦਰਜ ਕਰ ਲਈ ਗਈ ਆ, ਐਕਸੀਡੈਂਟਲ ਡੈਥ ਦੇ ਐਫ ਆਈ ਆਰ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੀ ਦਰਜ ਕੀਤੀ ਗਈ ਆ। ਪੁਲਿਸ ਦਾ ਕਹਿਣਾ ਹੈ ਕਿ ਜਿੰਨਾ ਟਾਈਮ ਪੋਸਟਮਾਰਟਮ ਰਿਪੋਰਟ ਨਹੀਂ ਆਉਂਦੀ, ਉਹਦੇ ਵਿੱਚ ਕਲੀਅਰ ਨਹੀਂ ਹੁੰਦਾ ਕਿ ਬੱਚੀ ਦੀ ਮੌਤ ਦਾ ਕਾਰਨ ਕੀ ਰਿਹਾ, ਓਨਾ ਟਾਈਮ ਅਸੀਂ ਇਸ ਪੂਰੇ ਮਾਮਲੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਸ ਤਰ੍ਹਾਂ ਦੀ ਪੋਸਟਮਾਰਟਮ ਰਿਪੋਰਟ ਸਾਹਮਣੇ ਆਏਗੀ, ਉਸੇ ਹੀ ਤਰ੍ਹਾਂ ਦਾ ਜਿਹੜਾ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ।